ਅੱਜ ਕੱਲ੍ਹ ਦਾ ਯੁੱਗ social media ਦਾ ਯੁੱਗ ਹੈ। social media ਦੀ ਚਮਕ ਦਮਕ ਲਗਭਗ ਹਰੇਕ ਬੰਦੇ ਨੂੰ ਬੜੀ ਵਧੀਆ ਲੱਗਦੀ ਹੈ, ਪਰ ਜਦੋਂ ਆਪਾਂ ਆਪਣੇ ਚਾਹੁਣ ਵਾਲਿਆਂ ਦੇ ਕਰੀਬ ਜਾਂਦੇ ਹਾਂ, ਉਹਨਾਂ ਦੀ ਅਸਲੀਅਤ ਦਾ ਆਪਾਂ ਨੂੰ ਪਤਾ ਲੱਗਦਾ ਹੈ, ਸੱਚ ਝੂਠ ਦਾ ਪਤਾ ਲੱਗਦਾ ਹੈ, ਤਾਂ ਆਪਣਾ ਨਜ਼ਰੀਆ ਹੋਰ ਹੋ ਜਾਂਦਾ ਹੈ। ਅੱਜ ਦੀ ਸੱਚੀ ਕਹਾਣੀ ਇਸੇ ਗੱਲ ਨਾਲ ਸੰਬੰਧਿਤ ਹੈ। ਦੋ ਜਾਣੇ social media ਤੇ ਮਿਲਦੇ ਨੇ, ਇੱਕ ਦੂਜੇ ਦੇ ਕਰੀਬ ਆਉਂਦੇ ਨੇ। ਜਦੋਂ ਉਹਨਾਂ ਨੂੰ ਇੱਕ ਦੂਜੇ ਬਾਰੇ ਪਤਾ ਲੱਗਦਾ ਹੈ, ਇੱਕ ਦੂਜੇ ਦੀ ਜ਼ਿੰਦਗੀ ਬਾਰੇ ਪਤਾ ਲੱਗਦਾ ਹੈ, ਤਾਂ ਖੇਲ ਵਿਗੜ ਜਾਂਦਾ ਹੈ। ਵਿਗੜਦਾ ਵੀ ਇੱਥੇ ਤੱਕ ਹੈ ਕਿ ਕਤਲ ਵੀ ਹੋ ਜਾਂਦਾ ਹੈ। ਜਦੋਂ ਕਤਲ ਦਾ ਖੁਲਾਸਾ ਹੁੰਦਾ ਹੈ ਤਾਂ ਪਤਾ ਲੱਗਦਾ ਹੈ ਕਿ ਝੂਠ ਦੀ ਬੁਨਿਆਦ ਦੇ ਉੱਤੇ ਰਿਸ਼ਤੇ ਕਾਇਮ ਕਰੇ ਜਾ ਰਹੇ ਸੀ, ਪਰ ਇਹੋ ਜਿਹੇ ਰਿਸ਼ਤੇ ਕਦੇ ਵੀ ਨਹੀਂ ਨਿਭਦੇ। ਉਸ ਤੋਂ ਬਾਅਦ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਹੈ ਕਿ ਇਹ social media ਤਾਂ ਉਹ ਗੱਲ ਹੈ ਕਿ ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਨੇ ਤੇ ਖਾਣ ਵਾਲੇ ਹੋਰ ਨੇ। ਤੁਸੀਂ ਵੀ ਇਹ ਸਾਰੀ ਸਟੋਰੀ ਜਦੋਂ ਸੁਣੋਗੇ, ਸੋਚਣ ਤੇ ਮਜਬੂਰ ਹੋ ਜਾਓਗੇ ਕਿ social media ਦੀ ਦੁਨੀਆ ਦੇ ਵਿੱਚ ਜ਼ਿਆਦਾ ਸ਼ੋਸ਼ੇ ਹੀ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਗੱਲ ਹੈ 25 ਫਰਵਰੀ 2024 ਦੀ। ਛੱਤੀਸਗੜ੍ਹ ਦਾ ਜ਼ਿਲ੍ਹਾ ਕਬੀਰ ਧਾਮ, ਕਬੀਰ ਧਾਮ ਦਾ ਇਲਾਕਾ ਕਬਰਦਾ, ਕਬਰਦਾ ਦੇ ਵਿੱਚ ਇੱਕ ਸਿੱਖਿਅਤ ਕਲੋਨੀ। ਸਵੇਰੇ 10 ਵਜੇ ਦਾ ਸਮਾਂ ਸੀ। ਇੱਕ ਰਿਟਾਇਰ ਮਾਸਟਰ ਆਪਣੇ ਘਰੇ ਗੇੜੇ ਦੇ ਰਿਹਾ ਸੀ, ਇੱਧਰ ਉੱਧਰ ਘੁੰਮ ਰਿਹਾ ਸੀ। ਕਿਉਂ ਘੁੰਮ ਰਿਹਾ ਸੀ? ਕਿਉਂਕਿ ਉਸ ਨੂੰ ਬਦਬੂ ਆ ਰਹੀ ਸੀ। ਤਾਂ ਘਰ ਵਿੱਚੋਂ ਇੱਕ ਔਰਤ ਨੇ ਪੁੱਛਿਆ ਕਿ ਕੀ ਹੋ ਗਿਆ, ਤੁਸੀਂ ਇੱਧਰ ਉੱਧਰ ਕਿਉਂ ਘੁੰਮ ਰਹੇ ਹੋ? ਤਾਂ ਉਸ ਨੇ ਕਿਹਾ ਕਿ ਮੈਨੂੰ ਘਰ ਵਿੱਚੋਂ ਬਦਬੂ ਆ ਰਹੀ ਹੈ। ਤਾਂ ਉਸ ਔਰਤ ਨੇ ਕਿਹਾ ਕਿ ਬਦਬੂ ਆਪਣੇ ਘਰੋਂ ਨਹੀਂ ਆਉਂਦੀ, ਬਦਬੂ ਗੁਆਂਢੀਆਂ ਦੇ ਘਰੋਂ ਆਉਂਦੀ ਹੈ। ਇਹ ਬਹੁਤ ਜ਼ਿਆਦਾ ਗੰਦ ਪਾਉਂਦੇ ਨੇ, ਇਸ ਕਰਕੇ ਇਹਨਾਂ ਦੇ ਘਰੋਂ ਬਦਬੂ ਆ ਰਹੀ ਹੈ। ਤਾਂ ਉਹ ਮਾਸਟਰ ਸਾਹਮਣੇ ਗੁਆਂਢੀਆਂ ਦੇ ਚਲਿਆ ਜਾਂਦਾ ਹੈ। ਉਹਨਾਂ ਨੂੰ ਕਹਿੰਦਾ ਕਿ ਤੁਹਾਡੇ ਘਰੋਂ ਬਦਬੂ ਆਉਂਦੀ ਹੈ, ਤੁਸੀਂ ਸਫਾਈ ਕਰ ਲਿਆ ਕਰੋ, ਤੁਸੀਂ ਗੰਦ ਪਾ ਕੇ ਰੱਖਦੇ ਹੋ। ਪਰ ਗੁਆਂਢੀ ਕਹਿੰਦਾ ਕਿ ਬਦਬੂ ਸਾਡਿਓਂ ਨਹੀਂ ਆ ਰਹੀ, ਬਦਬੂ ਤੁਹਾਡੇ ਘਰੋਂ ਆਉਂਦੀ ਹੋਊ, ਅਸੀਂ ਤਾਂ ਆਪਣਾ ਘਰ ਸਾਫ਼ ਕਰਕੇ ਰੱਖਦੇ ਹਾਂ। ਉਹਨਾਂ ਦੀ ਇੱਕ ਦੂਜੇ ਨਾਲ ਕਹਾ ਸੁਣੀ ਹੋ ਜਾਂਦੀ ਹੈ। ਉਸ ਤੋਂ 100 ਮੀਟਰ ਦੂਰ ਐਸਪੀ ਆਫਿਸ ਹੁੰਦਾ ਹੈ।
ਸਵੇਰੇ ਸਵੇਰੇ ਐਸਪੀ ਸਾਹਿਬ ਜਦੋਂ ਦਫ਼ਤਰ ਆਉਂਦੇ ਆ ਤਾਂ ਉਹ ਆਪਣੇ ਮੁਲਾਜ਼ਮਾਂ ਨੂੰ ਕਹਿੰਦੇ ਆ ਕਿ ਬਦਬੂ ਆ ਰਹੀ ਹੈ, ਮੁਸ਼ਕ ਆ ਰਿਹਾ ਹੈ। ਤਾਂ ਮੁਲਾਜ਼ਮ ਜਲਦੀ ਜਲਦੀ ਸਫਾਈ ਕਰਦੇ ਨੇ, ਪਰਫਿਊਮ ਛਿੜਕਦੇ ਨੇ। ਸ਼ਾਮ 5 ਵਜੇ ਜਦੋਂ ਐਸਪੀ ਸਾਹਿਬ ਆਪਣੇ ਘਰ ਜਾਂਦੇ ਨੇ ਤਾਂ ਰਸਤੇ ਵਿੱਚ ਫੇਰ ਉਹਨਾਂ ਨੂੰ ਬਦਬੂ ਆਉਂਦੀ ਹੈ, ਪਰ ਉਹ ਇਸ ਗੱਲ ਨੂੰ ਇਗਨੋਰ ਕਰ ਦਿੰਦੇ ਨੇ। ਉਸ ਤੋਂ ਬਾਅਦ ਸਾਰੀ ਕਲੋਨੀ ਦੇ ਵਿੱਚੋਂ ਬਦਬੂ ਆਉਣ ਲੱਗਦੀ ਹੈ। ਲੋਕ ਇੱਕ ਦੂਜੇ ਨੂੰ ਪੁੱਛਣ ਲੱਗੇ ਕਿ ਬਦਬੂ ਕਿੱਥੋਂ ਆ ਰਹੀ ਹੈ। ਤਾਂ ਲੋਕਾਂ ਦਾ ਧਿਆਨ ਇੱਕ ਘਰ ਉੱਤੇ ਪਿਆ ਜਿਹਦੇ ਬਾਹਰ ਜਿੰਦਾ ਲੱਗਿਆ ਹੋਇਆ ਸੀ, ਬਦਬੂ ਉਸ ਦੇ ਵਿੱਚੋਂ ਆ ਰਹੀ ਸੀ। ਤਾਂ ਲੋਕਾਂ ਨੇ ਘਰਦਿਆਂ ਨੂੰ ਫੋਨ ਕੀਤਾ, ਗੇਟ ਵੀ ਖੜਕਾਏ, ਪਰ ਕਿਸੇ ਨੇ ਵੀ ਗੇਟ ਨਹੀਂ ਖੋਲ੍ਹਿਆ। ਅੰਦਰੋਂ ਕਿਸੇ ਨੇ ਕੋਈ ਆਵਾਜ਼ ਨਹੀਂ ਦਿੱਤੀ ਕਿਉਂਕਿ ਬਾਹਰੋਂ ਜਿੰਦਾ ਵੀ ਲੱਗਿਆ ਹੋਇਆ ਸੀ। ਫਿਰ ਲੋਕਾਂ ਨੇ ਪੁਲਿਸ ਨੂੰ ਫੋਨ ਕੀਤਾ। ਥਾਣਾ ਸਿਟੀ ਦੀ ਪੁਲਿਸ ਮੌਕੇ ਤੇ ਆ ਜਾਂਦੀ ਹੈ। ਮੌਕੇ ਤੇ ਆਉਣ ਤੋਂ ਬਾਅਦ ਉਹ ਜਿੰਦਾ ਤੋੜਦੇ ਨੇ। ਜਿੰਦਾ ਤੋੜਨ ਤੋਂ ਬਾਅਦ ਜਦੋਂ ਉਹ ਗੇਟ ਖੋਲ੍ਹਦੇ ਨੇ ਤਾਂ ਕਿਸੇ ਨੂੰ ਵੀ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਅੰਦਰ ਕੀ ਮੰਜ਼ਰ ਮਿਲੇਗਾ। ਜਿੰਦਾ ਤੋੜ ਕੇ ਗੇਟ ਖੋਲ੍ਹਿਆ ਤਾਂ ਅੱਗੇ 37 ਸਾਲਾ ਵਸੁੰਧਰਾ ਦੀ ਲਾਸ਼ ਪਈ ਸੀ ਤੇ ਉਸ ਦੇ ਦੁਲਹਨ ਵਾਲੇ ਕੱਪੜੇ ਪਾਏ ਹੋਏ ਸੀ। ਉਸ ਤੋਂ ਬਾਅਦ ਫਿਰ ਜਦੋਂ ਪੁਲਿਸ ਅੱਗੇ ਜਾਂਦੀ ਹੈ ਤਾਂ ਅੱਗੇ ਉਹਨਾਂ ਨੂੰ ਇੱਕ ਹੋਰ ਲਾਸ਼ ਮਿਲਦੀ ਹੈ, ਪਾਰਵਤੀ ਦੀ, ਜਿਸ ਦੀ ਉਮਰ 60 ਸਾਲ ਸੀ। ਇਹ ਦੇਖ ਕੇ ਸਾਰੇ ਇਲਾਕੇ ਦੇ ਵਿੱਚ, ਸਾਰੀ ਕਲੋਨੀ ਦੇ ਵਿੱਚ ਹੜਕੰਪ ਮੱਚ ਜਾਂਦਾ ਹੈ ਕਿ ਕਲੋਨੀ ਦੇ ਵਿੱਚ ਦੋ ਕਤਲ ਹੋ ਗਏ। ਇਹ ਕਤਲਾਂ ਦੀ ਥਾਣਾ ਸਿਟੀ ਦੀ ਪੁਲਿਸ ਐਸਪੀ ਸਾਹਿਬ ਨੂੰ ਸੂਚਨਾ ਦਿੰਦੀ ਹੈ। ਐਸਪੀ ਸਾਹਿਬ ਅਭਿਸ਼ੇਕ ਪੱਲਵ ਤੇ ਏਐਸਪੀ ਹਰੀਸ਼ ਰਠੌਰ, ਡੀਐਸਪੀ ਸੰਜੇ ਤਿਵਾਰੀ ਵੀ ਮੌਕੇ ਤੇ ਆ ਜਾਂਦੇ ਨੇ। ਫੋਰੈਂਸਿਕ ਟੀਮ ਨੂੰ ਰਾਏਪੁਰ ਤੋਂ ਬੁਲਾਇਆ ਜਾਂਦਾ ਹੈ। ਉਸ ਤੋਂ ਬਾਅਦ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿੱਤਾ ਜਾਂਦਾ ਹੈ, ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਪੋਸਟਮਾਰਟਮ ਵਿੱਚ ਆਉਂਦਾ ਹੈ ਕਿ ਦੋਨਾਂ ਦਾ ਕਤਲ, ਵਸੁੰਧਰਾ ਅਤੇ ਪਾਰਵਤੀ ਦਾ, ਦੋਨਾਂ ਦਾ ਕਤਲ ਗਲਾ ਦੱਬ ਕੇ ਕੀਤਾ ਗਿਆ ਸੀ। ਫੇਰ ਪੁਲਿਸ ਪੁੱਛਗਿੱਛ ਕਰਦੀ ਹੈ, ਪਰ ਕਿਤੋਂ ਵੀ ਕੋਈ ਸੁਰਾਗ ਨਹੀਂ ਮਿਲਦਾ। ਰਿਸ਼ਤੇਦਾਰਾਂ ਨੂੰ ਬੁਲਾਇਆ ਜਾਂਦਾ ਹੈ, ਉਹਨਾਂ ਤੋਂ ਪੁੱਛਿਆ ਜਾਂਦਾ, ਪਰ ਉਹ ਵੀ ਕੋਈ ਗੱਲ ਨਹੀਂ ਦੱਸਦੇ, ਕਿਸੇ ਨੂੰ ਕੁਝ ਨਹੀਂ ਪਤਾ ਸੀ। ਉਸ ਤੋਂ ਬਾਅਦ CCTV ਕੈਮਰੇ ਦੇਖੇ ਜਾਂਦੇ ਨੇ। ਕੈਮਰਿਆਂ ਦੇ ਵਿੱਚ ਇੱਕ ਬੰਦਾ ਆਉਂਦਾ ਹੈ ਜੋ ਇਹਨਾਂ ਦੇ ਘਰੋਂ ਸਕੂਟੀ ਚੱਕ ਕੇ ਲੰਘਦਾ ਦਿਖਾਈ ਦਿੰਦਾ ਹੈ। ਫਿਰ ਉਸ ਦੀ ਫੋਟੋ ਕਲੋਨੀ ਵਾਲਿਆਂ ਨੂੰ ਤੇ ਆਸ-ਪਾਸ ਦਿਖਾਈ ਜਾਂਦੀ ਹੈ। ਕੋਈ ਕਹਿੰਦਾ ਕਿ ਅਸੀਂ ਇਸ ਨੂੰ ਦੇਖਿਆ, ਕੋਈ ਕਹਿੰਦਾ ਕਿ ਅਸੀਂ ਇਸ ਨੂੰ ਨਹੀਂ ਦੇਖਿਆ। ਫਿਰ ਮਾਂ ਬੇਟੀ ਦੇ ਮੋਬਾਈਲਾਂ ਦੀ CDR ਕਢਾਈ ਜਾਂਦੀ ਹੈ।
ਤੇ ਫਿਰ ਉਹਨਾਂ ਵਿੱਚ ਇੱਕ ਨੰਬਰ ਸਾਹਮਣੇ ਆਉਂਦਾ ਜੋ ਥੋੜ੍ਹੇ ਦਿਨ ਪਹਿਲਾਂ ਐਕਟਿਵ ਹੋਇਆ ਸੀ। ਜਦੋਂ ਉਸ ਨੰਬਰ ਨੂੰ ਮਿਲਾਇਆ ਜਾਂਦਾ ਤਾਂ ਕੋਈ ਵੀ ਉਸ ਫੋਨ ਨੂੰ ਨਹੀਂ ਚੱਕਦਾ। ਉਸ ਤੋਂ ਬਾਅਦ ਪੁਲਿਸ ਹੋਰ ਤਫਤੀਸ਼ ਤੇਜ਼ ਕਰਦੀ ਹੈ ਤੇ ਫਿਰ ਪੁਲਿਸ ਇੱਕ ਨਤੀਜੇ ਤੇ ਪਹੁੰਚਦੀ ਹੈ। ਉਸ ਜਗ੍ਹਾ ਤੋਂ 114 ਕਿਲੋਮੀਟਰ ਦੂਰ ਬਿਲਾਸਪੁਰ, ਬਿਲਾਸਪੁਰ ਦਾ ਇਲਾਕਾ ਸਿਰਗਿਟੀ, ਸਿਰਗਿਟੀ ਦਾ ਕੀਰਤੀ ਨਗਰ, ਕੀਰਤੀ ਨਗਰ ਦੇ ਵਾਰਡ ਨੰਬਰ 12 ਦੇ ਵਿੱਚ ਰਹਿਣ ਵਾਲਾ ਅਸ਼ਵਨੀ ਪਾਂਡੇ, ਉਸ ਦੇ ਘਰੇ ਪੁਲਿਸ ਛਾਪਾ ਮਾਰਦੀ ਹੈ ਤੇ ਉਹ ਪੁਲਿਸ ਨੂੰ ਘਰ ਹੀ ਮਿਲ ਜਾਂਦਾ ਤੇ ਉਹ ਸਕੂਟੀ ਵੀ ਉਸ ਕੋਲੋਂ ਬਰਾਮਦ ਹੁੰਦੀ ਹੈ ਜੋ ਉਹ ਉਸ ਕਤਲ ਵਾਲੇ ਘਰੋਂ ਲੈ ਕੇ ਆਇਆ ਸੀ। ਤਾਂ ਪੁਲਿਸ ਉਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਦੋਨਾਂ ਕਤਲਾਂ ਬਾਰੇ ਪੁੱਛਦੀ ਹੈ। ਪਹਿਲਾਂ ਤਾਂ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਜਦੋਂ ਪੁਲਿਸ ਸਖਤੀ ਨਾਲ ਉਸ ਨੂੰ ਪੁੱਛਦੀ ਹੈ ਤਾਂ ਫਿਰ ਉਹ ਰਾਜ ਉਗਲਦਾ ਹੈ। ਉਹ ਕਹਿੰਦਾ ਹੈ ਕਿ ਮੈਂ social media ਤੇ ਬੜਾ ਐਕਟਿਵ ਸੀ। ਇੱਕ ਦਿਨ ਮੈਂ social media ਦੇਖ ਰਿਹਾ ਸੀ, ਦੇਖਦੇ ਦੇਖਦੇ ਮੈਨੂੰ ਵਸੁੰਧਰਾ ਦੀ ਪ੍ਰੋਫਾਈਲ ਮਿਲੀ ਜੋ 37 ਸਾਲਾਂ ਦੀ ਸੀ। ਉਹ ਦੇਖਣ ਨੂੰ ਬੜੀ ਸੋਹਣੀ ਸੀ ਤੇ ਮੈਂ ਉਸ ਦੇ ਵੱਲ ਖਿੱਚਿਆ ਗਿਆ। ਅਸੀਂ ਇੱਕ ਦੂਜੇ ਨਾਲ ਚੈਟ ਕਰਨ ਲੱਗੇ। ਚੈਟ ਕਰਦੇ ਕਰਦੇ ਸਾਡਾ ਇੱਕ ਦੂਜੇ ਨਾਲ ਪਿਆਰ ਵੱਧ ਗਿਆ ਤੇ ਮੈਨੂੰ ਵਸੁੰਧਰਾ ਨੇ ਕਿਹਾ ਕਿ ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ। ਤਾਂ ਮੈਂ ਉਸ ਨੂੰ ਕਿਹਾ ਕਿ ਦੱਸ ਕਿੱਥੇ ਮਿਲੀਏ? ਤਾਂ ਵਸੁੰਧਰਾ ਨੇ ਕਿਹਾ ਕਿ ਤੂੰ ਮੇਰੇ ਘਰ ਹੀ ਆ ਜਾਵੀਂ। ਮੈਂ ਆਪਣੀ ਮਾਂ ਪਾਰਵਤੀ ਨੂੰ ਵੀ ਆਪਣੇ ਬਾਰੇ ਦੱਸ ਦਿੱਤਾ। ਤਾਂ ਅਸ਼ਵਨੀ ਵਸੁੰਧਰਾ ਦੇ ਘਰੇ ਚਲਿਆ ਜਾਂਦਾ ਹੈ। ਉਹ ਮਿਲਦੇ ਨੇ। ਮਿਲਣ ਤੋਂ ਬਾਅਦ ਹੁਣ ਉਹਨਾਂ ਦੀਆਂ ਨਜ਼ਦੀਕੀਆਂ ਹੋਰ ਵੱਧ ਜਾਂਦੀਆਂ ਨੇ। ਵਸੁੰਧਰਾ ਦੀ ਮਾਂ ਪਾਰਵਤੀ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਵਿਆਹ ਕਿਉਂ ਨਹੀਂ ਕਰਵਾ ਲੈਂਦੇ, ਵਿਆਹ ਕਰਵਾ ਲਓ, ਵਧੀਆ ਰਹੋਗੇ, ਇਕੱਠੇ ਰਹੋ। ਤਾਂ ਇਹ ਗੱਲ ਸੁਣ ਕੇ ਵਸੁੰਧਰਾ ਵੀ ਖੁਸ਼ ਹੋ ਜਾਂਦੀ ਹੈ ਤੇ ਅਸ਼ਵਨੀ ਵੀ ਖੁਸ਼ ਹੋ ਜਾਂਦਾ ਹੈ। ਪਰ ਜਦੋਂ ਅਸ਼ਵਨੀ ਨੂੰ ਪਤਾ ਲੱਗਦਾ ਹੈ ਕਿ ਵਸੁੰਧਰਾ ਦਾ ਪਹਿਲਾਂ ਵਿਆਹ ਹੋ ਚੁੱਕਿਆ ਤੇ ਇਸ ਦੇ ਦੋ ਬੇਟੀਆਂ ਨੇ, ਉਹ ਫਿਰ ਵਸੁੰਧਰਾ ਨੂੰ ਇਸ ਬਾਰੇ ਪੁੱਛਦਾ ਤਾਂ ਉਹ ਕਹਿੰਦੀ ਹੈ ਕਿ ਹਾਂ, ਪਰ ਮੇਰਾ ਤਲਾਕ ਹੋ ਗਿਆ ਸੀ। ਪਰ ਅਸ਼ਵਨੀ ਜਦੋਂ ਹੋਰ ਪਤਾ ਕਰਦਾ ਤਾਂ ਉਸ ਨੂੰ ਪਤਾ ਲੱਗਦਾ ਕਿ ਇਸ ਦੇ ਤਿੰਨ ਵਿਆਹ ਹੋਏ ਹੋਏ ਨੇ ਤੇ ਤਿੰਨ ਥਾਂ ਤੋਂ ਹੀ ਇਸ ਨੇ ਤਲਾਕ ਲੈਤਾ ਹੋਇਆ। ਤਾਂ ਅਸ਼ਵਨੀ ਉਸ ਤੋਂ ਦੂਰੀ ਵਧਾ ਲੈਂਦਾ, ਪਰ ਵਸੁੰਧਰਾ ਤੇ ਉਸ ਦੀ ਮਾਂ ਉਸ ਨੂੰ ਵਿਆਹ ਲਈ ਮਜਬੂਰ ਕਰ ਰਹੇ ਸੀ, ਦਬਾਅ ਪਾ ਰਹੇ ਸੀ। ਪਰ ਅਸ਼ਵਨੀ ਹੁਣ ਵਿਆਹ ਕਰਾਉਣ ਨੂੰ ਰਾਜੀ ਨਹੀਂ ਸੀ। ਪਰ ਵਸੁੰਧਰਾ ਉਸ ਨੂੰ ਬਾਰ-ਬਾਰ ਕਹਿੰਦੀ ਸੀ ਕਿ ਮੇਰੇ ਨਾਲ ਵਿਆਹ ਕਰਵਾ ਲੈ, ਨਹੀਂ ਤਾਂ ਮੈਂ ਪੁਲਿਸ ਵਿੱਚ ਕੰਪਲੇਂਟ ਕਰ ਦੇਵਾਂਗੀ, ਤੇਰੇ ਉੱਤੇ ਰੇਪ ਦਾ ਪਰਚਾ ਦਰਜ ਕਰਵਾ ਦੇਵਾਂਗੀ। ਪਰ ਅਸ਼ਵਨੀ ਤਿਆਰ ਨਹੀਂ ਸੀ।
ਫਿਰ ਵਸੁੰਧਰਾ ਨੇ ਪੁਲਿਸ ਦੇ ਵਿੱਚ ਕੰਪਲੇਂਟ ਕਰ ਦਿੱਤੀ ਤਾਂ ਪੁਲਿਸ ਉਹਨਾਂ ਨੂੰ ਸਮਝਾ ਕੇ ਭੇਜ ਦਿੰਦੀ ਹੈ ਕਿ ਲੜਾਈ ਵਿੱਚ ਕੁਝ ਨਹੀਂ ਰੱਖਿਆ, ਤੁਸੀਂ ਇੱਕ ਦੂਜੇ ਨਾਲ ਵਿਆਹ ਕਰਵਾ ਲਓ, ਆਪਣੀ ਜ਼ਿੰਦਗੀ ਵਧੀਆ ਢੰਗ ਨਾਲ ਜੀਓ। ਉਸ ਤੋਂ ਬਾਅਦ ਇਹ 3 ਦਸੰਬਰ 2023 ਨੂੰ ਅਦਾਲਤ ਦੇ ਵਿੱਚ ਵਿਆਹ ਲਈ ਆਵੇਦਨ ਦਰਜ ਕਰਦੇ ਆ ਕੋਰਟ ਮੈਰਿਜ ਲਈ। 22 ਫਰਵਰੀ 2024 ਨੂੰ ਵਸੁੰਧਰਾ ਅਸ਼ਵਨੀ ਨੂੰ ਬੁਲਾਉਂਦੀ ਹੈ। ਅਸ਼ਵਨੀ ਘਰੇ ਆ ਜਾਂਦਾ ਹੈ ਤੇ ਵਸੁੰਧਰਾ ਕਹਿੰਦੀ ਹੈ ਕਿ ਆਪਾਂ ਅੱਜ ਕੋਰਟ ਮੈਰਿਜ ਕਰਵਾਉਣੀ ਹੈ। ਪਰ ਅਸ਼ਵਨੀ ਵਸੁੰਧਰਾ ਦੇ ਨਾਲ ਵਿਆਹ ਕਰਵਾਉਣ ਨੂੰ ਤਿਆਰ ਨਹੀਂ ਸੀ। ਫਿਰ ਉਸਨੇ ਵਸੁੰਧਰਾ ਨੂੰ ਕਿਹਾ ਕਿ ਠੀਕ ਹੈ, ਆਪਾਂ ਵਿਆਹ ਕਰਵਾ ਲੈਂਦੇ ਹਾਂ, ਚੱਲ ਮੈਂ ਤੈਨੂੰ ਬਿਊਟੀ ਪਾਰਲਰ 'ਚ ਛੱਡ ਕੇ ਆਉਣਾ। ਤਾਂ ਉਹ ਵਸੁੰਧਰਾ ਨੂੰ ਬਿਊਟੀ ਪਾਰਲਰ ਵਿੱਚ ਛੱਡ ਆਉਂਦਾ ਹੈ ਤੇ ਵਸੁੰਧਰਾ ਦੀ ਮਾਂ ਪਾਰਵਤੀ ਘਰੇ ਇਕੱਲੀ ਹੁੰਦੀ ਹੈ। ਉਹ ਘਰੇ ਆਉਂਦਾ ਹੈ ਤੇ ਉਸ ਦਾ ਗਲ ਦੱਬ ਦਿੰਦਾ ਹੈ, ਗਲ ਦੱਬ ਕੇ ਉਸ ਨੂੰ ਮਾਰ ਦਿੰਦਾ ਹੈ। ਉਸੇ ਸਮੇਂ ਵਸੁੰਧਰਾ ਵੀ ਘਰੇ ਆ ਜਾਂਦੀ ਹੈ। ਜਦੋਂ ਉਹ ਆਪਣੀ ਮਾਂ ਨੂੰ ਮਰਿਆ ਦੇਖਦੀ ਹੈ ਤਾਂ ਉਹ ਰੌਲਾ ਪਾਉਣ ਲੱਗ ਜਾਂਦਾ। ਉਸ ਤੋਂ ਬਾਅਦ ਅਸ਼ਵਨੀ ਉਸ ਦਾ ਵੀ ਗਲ ਦੱਬ ਦਿੰਦਾ ਹੈ। ਉਹਨਾਂ ਦੋਨਾਂ ਨੂੰ ਮਾਰਨ ਤੋਂ ਬਾਅਦ ਘਰ ਨੂੰ ਜਿੰਦਾ ਲਾ ਕੇ ਮੋਬਾਈਲ ਚੱਕ ਕੇ ਤੇ ਸਕੂਟੀ ਲੈ ਕੇ ਉੱਥੋਂ ਚਲਿਆ ਜਾਂਦਾ ਹੈ। ਅਸ਼ਵਨੀ ਨੂੰ ਲੱਗਦਾ ਸੀ ਕਿ ਮੈਂ ਦੋ ਕਤਲ ਕਰ ਦਿੱਤੇ, ਪਰ ਪੁਲਿਸ ਮੇਰੇ ਤੱਕ ਕਦੇ ਨਹੀਂ ਪਹੁੰਚ ਸਕਦੀ। ਪਰ ਪੁਲਿਸ ਦੇ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਨੇ। ਇਹ ਜਦੋਂ ਆਪਣੀ ਆਈ ਤੇ ਆ ਜੇ ਤਾਂ ਫਿਰ ਵੱਡੇ ਵੱਡੇ ਇਸ ਦੇ ਅੱਗੇ ਪਾਣੀ ਭਰਦੇ ਨੇ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਤੇ ਅਦਾਲਤ ਨੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ। ਪੁਲਿਸ ਦੀ ਇਹ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਸਬੂਤ ਪੇਸ਼ ਕਰਕੇ ਅਸ਼ਵਨੀ ਨੂੰ ਕੜੀ ਤੋਂ ਕੜੀ ਸਜ਼ਾ ਦਵਾਈ ਜਾ ਸਕੇ ਤੇ ਜੇ ਕੋਈ ਹੋਰ ਇਸ ਕਤਲਾਂ ਦੇ ਵਿੱਚ ਸ਼ਾਮਲ ਹੈ ਤਾਂ ਉਸ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਉਸ ਨੂੰ ਵੀ ਬਣਦੀ ਸਜ਼ਾ ਦਵਾਈ ਜਾਵੇ। ਸੋ ਗੱਲ social media ਦੀ ਚੱਲੀ ਸੀ। social media ਦੀ ਦੁਨੀਆ ਬੜੀ ਬਾਹਰੋਂ ਤਾਂ ਚਮਕਦਾਰ ਲੱਗਦੀ ਹੈ, ਪਰ ਇਹ ਅਜਿਹੀ ਦਲਦਲ ਹੈ, ਜਦੋਂ ਬੰਦਾ ਇਸ ਵਿੱਚ ਵੜ ਜਾਂਦਾ ਫਿਰ ਧੱਸਦਾ ਹੀ ਜਾਂਦਾ ਹੈ। ਸੋ social media ਤੇ ਆਪਾਂ ਰਹਿੰਦੇ ਹਾਂ, ਆਪਾਂ social media ਨੂੰ ਵਰਤਦੇ ਹਾਂ, ਪਰ ਇਸ ਨੂੰ ਇੱਕ ਲਿਮਟ 'ਚ ਵਰਤੋ, ਕਿਉਂਕਿ ਜਦੋਂ ਬੰਦਾ ਫਿਰ ਇਸ ਦੇ ਜਾਲ ਵਿੱਚ ਫਸ ਜਾਂਦਾ ਹੈ, ਫਿਰ ਉਸ ਦਾ ਬਾਹਰ ਨਿਕਲਣਾ ਨਾਮੁਮਕਿਨ ਹੋ ਜਾਂਦਾ ਹੈ। ਤੁਹਾਡੇ ਇਸ ਵੀਡੀਓ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।